ਵੀ ਗੁਰੂ ਨਾਨਕ ਦਾ ਦਰ ਨਾ ਛੱਡਿਓ। ਬੋਲੋ ਵਾਹਿਗੁਰੂ।
ਵਾਹਿਗੁਰੂ।
ਦੂਜਾ, ਕਦੇ ਵੀ ਭਰੋਸਾ ਨਾ ਟੁੱਟਣ ਦਿਓ। ਬੋਲੋ ਵਾਹਿਗੁਰੂ।
ਵਾਹਿਗੁਰੂ।
ਤੇ ਤੀਜਾ, ਕਦੇ ਵੀ ਕਾਹਲੇ ਨਾ ਪਿਓ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਇੱਕ ਗਰੀਬ ਸਿੱਖ ਹੈ, ਦਿਹਾੜੀ ਕਰਕੇ ਘਰ ਚਲਾਉਂਦਾ ਹੈ, ਨਿੱਕੇ ਨਿੱਕੇ ਬੱਚੇ ਹੈ। ਗੁਰੂ ਨਾਨਕ ਸਾਹਿਬ ਬਾਲਾ ਮਰਦਾਨਾ ਜੀ ਨੂੰ ਨਾਲ ਲੈ ਕੇ ਉਹਦੇ ਘਰ ਪਹੁੰਚ ਗਏ। ਕਹਿੰਦੇ ਮਰਦਾਨਿਆ, ਇਸ ਗਰੀਬ ਨੂੰ ਕਹਿ ਪ੍ਰਸ਼ਾਦਾ ਛਕਣਾ ਹੈ। ਮਰਦਾਨਾ ਸਮਝ ਗਿਆ ਕਿ ਮੇਰੇ ਬਾਬਾ ਜੀ ਦੀ ਰਜ਼ਾ ਹੈ, ਭਾਵਨਾ ਹੈ, ਅੱਜ ਇਹਨੂੰ ਕੁਝ ਦੇਣ ਆਏ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਰੀ ਰਾਤ ਮਹਾਰਾਜ ਨੇ ਪ੍ਰਸ਼ਾਦਾ ਛਕਣ ਤੋਂ ਬਾਅਦ ਉੱਥੇ ਹੀ ਵਿਸ਼ਰਾਮ ਕੀਤਾ, ਭਜਨ ਬੰਦਗੀ ਕੀਤੀ ਤੇ ਉਹ ਗਰੀਬ ਸਿੱਖ ਸਾਰੀ ਰਾਤ ਰੋਈ ਗਿਆ। ਪਤਾ ਕਿਉਂ ਰੋਇਆ? ਕਾਨਿਆਂ ਦੀ ਛੱਤ ਹੈ, ਕੱਚੀਆਂ ਕੰਧਾਂ ਨੇ, ਇੱਕੋ ਹੀ ਕੋਠਾ ਹੈ ਜਿਹਦੇ 'ਚ ਬਿਠਾਇਆ ਕਿ ਜੇ ਮੇਰੇ ਕੋਲ ਚਾਰ ਪੈਸੇ ਹੁੰਦੇ ਮੈਂ ਮਹਾਰਾਜ ਸੋਹਣੀ ਚਾਦਰ ਵਿਛਾਉਂਦਾ, ਸੋਹਣੇ ਭਾਂਡਿਆਂ 'ਚ ਭੋਜਨ ਛਕਾਉਂਦਾ। ਅੰਤਾਂ ਦੀ ਗਰੀਬੀ। ਤੇ ਅਗਲਾ ਦਿਨ ਹੋਇਆ ਨਾ ਜਦੋਂ ਮਹਾਰਾਜ ਤੁਰਨ ਲੱਗੇ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ, ਇਹਦੀ ਝੁੱਗੀ ਨੂੰ ਅੱਗ ਲਾ ਦੇ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਇਹਦੀ ਝੁੱਗੀ ਨੂੰ ਅੱਗ ਲਾ ਦੇ। ਮਰਦਾਨਾ ਇੱਕ ਵਾਰੀ ਰੋਕਿਆ, ਪਰ ਫੇਰ ਸਮਝ ਗਿਆ ਵੀ ਇਹ ਤਾਂ ਰਜ਼ਾ ਹੈ ਕੋਈ। ਝੁੱਗੀ ਨੂੰ ਅੱਗ ਲਾ ਦਿੱਤੀ। ਮਹਾਰਾਜ ਕਹਿੰਦੇ ਜਿੰਨੇ ਮਿੱਟੀ ਦੇ ਭਾਂਡੇ ਐ, ਸਣੇ ਤੰਦੂਰ, ਸਭ ਕੁਝ ਤੋੜ ਦੇ। ਮਰਦਾਨੇ ਨੇ ਮਾਰ ਮਾਰ ਸੋਟੀਆਂ ਸਾਰੇ ਭਾਂਡੇ ਤੋੜ ਦਿੱਤੇ ਮਿੱਟੀ ਦੇ। ਤੇ ਉਹ ਜਿਹੜਾ ਸਿੱਖ ਹੈ ਉਹ ਕਹਿੰਦਾ ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਕਹਿੰਦੇ ਕੋਈ ਨਹੀਂ ਮਹਾਰਾਜ, ਜੇ ਮੇਰੇ ਕਰਮਾਂ 'ਚ ਇਹੀ ਲਿਖਿਆ ਤੇ ਇਹੀ ਸਹੀ। ਗੁਰੂ ਨਾਨਕ ਸਾਹਿਬ ਜਾਂਦੇ ਜਾਂਦੇ ਕਹਿ ਗਏ, ਮਰਦਾਨਿਆ ਜੇ ਪੁਰਾਣੀਆਂ ਟੁੱਟਣਗੀਆਂ ਤੇ ਨਵੀਆਂ ਪੈਣਗੀਆਂ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਤੇ ਕਹਿੰਦੇ ਜਿੱਥੇ ਬੈਠੇ ਸੀ ਨਾ ਮਹਾਰਾਜ, ਉਹ ਗਰੀਬ ਸਿੱਖ ਨੇ ਉੱਥੋਂ ਮਿੱਟੀ ਪੱਟਣੀ ਸ਼ੁਰੂ ਕੀਤੀ ਵੀ ਨੀਹਾਂ ਤਾਂ ਪੱਟੀਏ, ਥੱਲੋਂ ਨੀਹਾਂ ਪੱਟੀਏ, ਫਿਰ ਹੌਲੀ ਹੌਲੀ ਕੱਚਾ ਘਰ ਬਣੂਗਾ, ਕੱਚੀਆਂ ਇੱਟਾਂ ਲਾਵਾਂਗੇ। ਕਹਿੰਦੇ ਜਦੋਂ ਨੀਹਾਂ ਪੱਟਣ ਲੱਗਿਆ, ਜਿੱਥੇ ਮੇਰੇ ਸਤਿਗੁਰ ਨਾਨਕ ਬੈਠੇ ਸੀ ਉੱਥੇ ਪਤਾ ਨਹੀਂ ਕਿਹੜੇ ਰਾਜੇ ਮਹਾਰਾਜੇ ਵੇਲਿਆਂ ਦਾ ਨੱਪਿਆ ਹੋਇਆ ਖਜ਼ਾਨਾ ਲੱਭ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਜ਼ਿੰਦਗੀ 'ਚ ਕਦੇ ਬੁਰਾ ਹੋ ਜੇ, ਬਾਣੀ ਪੜ੍ਹਦੇ ਹੋ, ਨਿਤਨੇਮ ਕਰਦੇ ਹੋ, ਗੁਰੂ ਦੇ ਲੜ ਲੱਗੇ ਹੋ, ਕਦੇ ਡੋਲਿਓ ਨਾ ਪਿਆਰਿਓ। ਇਹਦੇ ਬਾਅਦ ਕੁਝ ਚੰਗਾ ਹੋਊਗਾ, ਕਹਿ ਦਿਓ ਸਤਨਾਮ।
ਸ੍ਰੀ ਵਾਹਿਗੁਰੂ।
ਹਰੇਕ ਇਮਤਿਹਾਨ ਤੋਂ, ਪਰਚਿਆਂ ਤੋਂ ਬਾਅਦ ਪਾਸ ਹੁੰਦਾ ਬੱਚਾ ਤੇ ਅਗਲੀ ਕਲਾਸ 'ਚ ਮਿਲਦਾ ਉਹਨੂੰ ਦਾਖਲਾ। ਜ਼ਿੰਦਗੀ 'ਚ ਸੁੱਖ ਦੁੱਖ ਆਉਂਦੇ ਜਾਂਦੇ ਰਹਿਣਗੇ, ਪਰ ਮਾਲਕ ਦੇ ਚਰਨਾਂ ਨਾਲ ਜੁੜੇ ਰਹਿਣਾ।